ਥਾਣਾ ਵਲਟੋਹਾ ਦੀ ਐਸਐਚਓ ਵੱਲੋਂ ਕਿਸਾਨ ਆਗੂ ਨਾਲ ਵਰਤੀ ਗਈ ਭੱਦੀ ਸ਼ਬਦਾਵਲੀ, ਰੋਸ ਵਿੱਚ ਆਏ ਕਿਸਾਨਾਂ ਨੇ ਥਾਣਾ ਵਲਟੋਹਾ ਦੇ ਸਾਹਮਣੇ ਲਾਇਆ ਧਰਨਾ, ਕੀਤੀ ਨਾਅਰੇਬਾਜ਼ੀ। ਥਾਣਾ ਵਲਟੋਹਾ ਵਿਖੇ ਕਿਸੇ ਕੰਮ ਗਏ ਕਿਸਾਨ ਆਗੂ ਨਾਲ ਥਾਣਾ ਵਲਟੋਹਾ ਦੀ ਐਸਐਚਓ ਮੈਡਮ ਵੱਲੋਂ ਵਰਤੀ ਗਈ ਭੱਦੀ ਸ਼ਬਦਾਵਲੀ ਤੋਂ ਬਾਅਦ ਰੋਸ ਵਿੱਚ ਆਏ ਕਿਸਾਨਾਂ ਨੇ ਥਾਣਾ ਵਲਟੋਹਾ ਦੇ ਸਾਹਮਣੇ ਧਰਨਾ ਲਾ ਕੇ ਐਸਐਚਓ ਖਿਲਾਫ ਕੀਤੀ ਜੰਮ ਕੇ ਨਾਅਰੇਬਾਜ਼ੀ। ਇਸ ਉਪਰੰਤ ਜਾਣਕਾਰੀ ਦਿੰਦੇ ਹੋਏ ਪੀੜਤ ਕਿਸਾਨ ਆਗੂ ਦਰਬਾਰਾ ਸਿੰਘ ਨੇ ਦੱਸਿਆ ਕਿ ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨਾਲ ਬਲਾਕ ਵਿੱਚ ਮੈਂਬਰ ਹੈ ਅਤੇ ਉਹ ਲਗਾਤਾਰ ਹੀ ਕਿਸਾਨਾਂ ਦੀਆਂ ਅਤੇ ਹੋਰ ਕੰਮਾਂ ਨੂੰ ਲੈ ਕੇ ਥਾਣੇ ਵਿੱਚ ਅਕਸਰ ਹੀ ਆਉਂਦੇ ਰਹਿੰਦੇ ਹਨ। ਉਨ੍ਹਾਂ ਕਿਹਾ ਕਿ ਅੱਜ ਉਹ ਇਸ ਮਾਮਲੇ ਨੂੰ ਲੈ ਕੇ ਥਾਣਾ ਵਲਟੋਹਾ ਵਿਖੇ ਆਏ ਕਿ ਥਾਣਾ ਵਲਟੋਹਾ ਪੁਲਿਸ ਵੱਲੋਂ ਥੋੜ੍ਹੇ ਦਿਨ ਪਹਿਲਾਂ ਇੱਕ ਸ਼ਰਾਬ ਦੇ ਕੇਸ ਵਿੱਚ ਇੱਕ ਨੌਜਵਾਨ ਨੂੰ ਫੜ ਕੇ ਉਸ ਉੱਪਰ ਮੁਕੱਦਮਾ ਦਰਜ ਕੀਤਾ ਸੀ, ਜਿਸ ਨੂੰ ਥਾਣਾ ਵਲਟੋਹਾ ਪੁਲਿਸ ਵੱਲੋਂ ਮਾਨਯੋਗ ਜੱਜ ਸਾਹਮਣੇ ਪੇਸ਼ ਕਰਵਾ ਕੇ ਹਵਾਲਾਤ ਵਿੱਚ ਜੇਲ੍ਹ ਭੇਜਣਾ ਸੀ ਅਤੇ ਇੰਨੇ ਨੂੰ ਹੀ ਜਦ ਉਸ ਨੌਜਵਾਨ ਨੂੰ ਥਾਣੇ ਵਲਟੋਹੇ ਦਾ ਇੱਕ ਮੁਲਾਜ਼ਮ ਥਾਣੇ ਵਲਟੋਹਾ ਵਿਖੇ ਕੰਮ ਕਰਦਾ ਅਤੇ ਇੱਕ ਪ੍ਰਾਈਵੇਟ ਨੌਜਵਾਨ ਨਾਲ ਲੈ ਕੇ ਜੱਜ ਸਾਹਮਣੇ ਪੇਸ਼ ਕਰਨ ਲਈ ਚਲੇ ਗਏ, ਤਾਂ ਜਦ ਉਸ ਨੌਜਵਾਨ ਨੇ ਕੁਝ ਕਾਰਨਾਂ ਕਰਕੇ ਸਾਈਨ ਕਰਨ ਤੋਂ ਮਨ੍ਹਾ ਕੀਤਾ ਤਾਂ ਪੁਲਿਸ ਮੁਲਾਜ਼ਮ ਦੇ ਨਾਲ ਗਏ ਪ੍ਰਾਈਵੇਟ ਵਿਅਕਤੀ ਨੇ ਸ਼ਰਾਬ ਦੇ ਕੇਸ ਵਿੱਚ ਫੜ ਕੇ ਨੌਜਵਾਨ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਕਾਰਨ ਉਹ ਕਾਫੀ ਬਿਮਾਰ ਹੋ ਗਿਆ ਅਤੇ ਮਾਨਸਿਕ ਤੌਰ ਤੇ ਵੀ ਡਿਪਰੈਸ਼ਨ ਵਿੱਚ ਚਲੇ ਗਿਆ। ਇਸੇ ਨੂੰ ਲੈ ਕੇ ਉਹ ਥਾਣਾ ਵਲਟੋਹਾ ਵਿਖੇ ਮੈਡਮ ਐਸਐਚਓ ਸੁਨੀਤਾ ਰਾਣੀ ਨੂੰ ਪੁੱਛਣ ਗਏ ਕਿ ਥਾਣੇ ਵਿੱਚ ਕੰਮ ਕਰਦੇ ਪ੍ਰਾਈਵੇਟ ਨੌਜਵਾਨ ਨੇ ਕਿਸ ਕਾਨੂੰਨ ਤਹਿਤ ਸ਼ਰਾਬ ਦੇ ਕੇਸ ਵਿੱਚ ਫੜੇ ਗਏ ਨੌਜਵਾਨ ਦੀ ਕੁੱਟਮਾਰ ਕੀਤੀ ਹੈ, ਤਾਂ ਇਸੇ ਗੱਲ ਨੂੰ ਲੈ ਕੇ ਐਸਐਚਓ ਮੈਡਮ ਸੁਨੀਤਾ ਰਾਣੀ ਭੜਕ ਗਈ ਅਤੇ ਉਹ ਭੱਦੀ ਸ਼ਬਦਾਵਲੀ ਬੋਲਦੇ ਹੋਏ ਉਹਨਾਂ ਨੂੰ ਥਾਣੇ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢਣ ਲਈ ਮੁਲਾਜ਼ਮਾਂ ਨੂੰ ਕਹਿਣ ਲੱਗ ਪਈ। ਕਿਸਾਨ ਆਗੂ ਨੇ ਦੱਸਿਆ ਕਿ ਜਦ ਐਸਐਚਓ ਮੈਡਮ ਨੇ ਆਪਣੀ ਸ਼ਬਦਾਵਲੀ ਬੰਦ ਨਹੀਂ ਕੀਤੀ ਤਾਂ ਮਜਬੂਰ ਹੋ ਕੇ ਉਹਨਾਂ ਨੂੰ ਇਹ ਧਰਨਾ ਲਾਉਣਾ ਪਿਆ, ਜਿਸ ਤੋਂ ਬਾਅਦ ਥਾਣਾ ਵਲਟੋਹਾ ਦੀ ਐਸਐਚਓ ਮੈਡਮ ਸੁਨੀਤਾ ਰਾਣੀ ਵੱਲੋਂ ਮਾਫੀ ਮੰਗੀ ਗਈ ਤਾਂ ਇਹ ਧਰਨਾ ਸਮਾਪਤ ਕੀਤਾ ਗਿਆ। ਉਧਰ ਜਦ ਇਸ ਮਾਮਲੇ ਨੂੰ ਲੈ ਕੇ ਥਾਣਾ ਵਲਟੋਹਾ ਦੀ ਐਸਐਚਓ ਮੈਡਮ ਸੁਨੀਤਾ ਰਾਣੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਤਲਖੀ ਵਿੱਚ ਆ ਕੇ ਉਹਨਾਂ ਤੋਂ ਮਿਸ ਅੰਡਰਸਟੈਂਡਿੰਗ ਹੋ ਗਈ ਸੀ, ਜਿਸ ਦਾ ਕਿਸਾਨ ਆਗੂਆਂ ਵੱਲੋਂ ਬੈਠ ਕੇ ਹੱਲ ਕਰ ਦਿੱਤਾ ਗਿਆ ਹੈ ਅਤੇ ਇਹ ਧਰਨਾ ਸਮਾਪਤ ਕਰਵਾ ਦਿੱਤਾ ਗਿਆ ਹੈ। ਤਰਨਤਾਰਨ ਤੋਂ ਪੱਤਰਕਾਰ ਸੋਨੂ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਕਿਸਾਨਾਂ
ਬਾਅਦ ਧਰਨਾ ਜਿਹੜਾ ਚੁੱਕ ਦੇਣਾ।
ਸਾਰੀ ਹਾਜ਼ਰ ਆਈ ਸੰਗਤ ਨੂੰ ਸਤਿ ਸ਼੍ਰੀ ਅਕਾਲ। ਮੇਨ ਤਾਂ ਇਹੀ ਹੈ ਜੀ, ਦੇਖੋ, ਪਬਲਿਕ ਲਈ ਖੁੱਲਿਆ ਹੋਇਆ ਥਾਣਾ, ਠੀਕ ਆ, ਸਾਨੂੰ ਵੀ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਆ ਤੇ ਤੁਹਾਨੂੰ ਵੀ ਸਾਨੂੰ ਸਹਿਯੋਗ ਦੇਣਾ ਚਾਹੀਦਾ ਆਲਵੇਜ਼। ਅਸੀਂ ਤੁਹਾਡੇ ਲਈ ਪ੍ਰੈਜ਼ੈਂਟ ਆ 24 ਆਵਰ। ਅੱਜ ਚਲੋ ਮਾੜੀ ਮੋਟੀ ਮਿਸਅੰਡਰਸਟੈਂਡਿੰਗ ਹੋਈ ਸੀ ਕਿ ਜਿਹੜਾ ਵਲਟੋਹੇ ਇੱਕ ਪਰਚਾ ਦਰਜ ਹੋਇਆ ਸੀ ਐਕਸਾਈਜ਼ ਦਾ, ਜਿਹਦੇ ਵਿੱਚ ਚਲੋ ਇਹਨਾਂ ਨੂੰ ਇਹ ਸੀ ਵੀ ਸ਼ਾਇਦ ਉਹ ਬੰਦੇ ਨਾਲ ਮਾੜੀ ਮੋਟੀ ਕੋਈ ਉਨੀ ਇੱਕੀ ਗੱਲ ਹੋਈ ਆ, ਜਿਹਦੇ ਕਰਕੇ ਚਲੋ ਕਾਮਰੇਡ ਸਾਹਿਬ ਵੀ ਥੋੜਾ ਜਿਹਾ ਗਰਮ ਖਿਆਲੀ ਜਿਹੇ ਸੀ ਤੇ ਥੋੜਾ ਜਿਹਾ ਗਰਮ ਹੋ ਗਏ ਤੇ ਮੇਰੇ ਤੋਂ ਵੀ ਚਲੋ ਥੋੜਾ ਬਹੁਤਾ ਉਹਨਾਂ ਦਾ ਆਨਸਰ ਦਿੱਤਾ ਗਿਆ। ਇਸ ਤੋਂ ਇਲਾਵਾ ਹੋਰ ਕੋਈ ਗੱਲਬਾਤ ਨਹੀਂ ਹੋਈ। ਚਲੋ ਰਲ ਮਿਲ ਕੇ ਆਪਾਂ ਮੌਕੇ ਨੂੰ ਸਾਂਭਿਆ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਜਦੋਂ ਮਰਜ਼ੀ ਥਾਣੇ ਆਓ ਜੀ, ਸਾਡੇ ਵੱਲੋਂ ਪੂਰੀ ਫੁੱਲ ਸਪੋਰਟ ਆ, ਠੀਕ ਆ। ਜਿਹੜੇ ਵੀ ਆਪਣੇ ਬੈਡ ਐਲੀਮੈਂਟਸ ਹੈਗੇ ਆ ਵਲਟੋਹੇ ਵਿੱਚ ਜਾਂ ਕੋਈ ਗਲਤ ਕੰਮ ਕਰ ਰਹੇ ਆ, ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ ਤਾਂ ਕਿ ਨਸ਼ਿਆਂ ਨੂੰ ਵੀ ਠੱਲ ਪਾਈ ਜਾ ਸਕੇ। ਤੇ ਜੋ ਜਿਵੇਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਐਕਸਾਈਜ਼ ਦਾ ਕੰਮ ਚੱਲਦਾ, ਕੋਈ ਇਲੀਗਲ ਕੰਮ ਚੱਲਦਾ ਤੇ ਜਿੱਥੇ ਕੋਈ ਕਮਰਸ਼ੀਅਲ ਰਿਕਵਰੀ ਹੁੰਦੀ, ਸਾਡਾ ਸਹਿਯੋਗ ਦਿਓ ਤਾਂ ਕਿ ਨਸ਼ਿਆਂ ਨੂੰ ਵੀ ਠੱਲ ਪਾਈ ਜਾ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਧਰਨੇ ਦੀ ਸਮਾਪਤੀ ਕੀਤੀ ਜਾਵੇ।
ਹਾਂਜੀ ਮਨਾਵਾ ਸਾਹਿਬ, ਅੱਜ ਜਿਹੜਾ ਧਰਨਾ ਦਿੱਤਾ ਗਿਆ, ਤੁਹਾਡੇ ਵੱਲੋਂ ਨਾਲ ਸਹਿਯੋਗ ਕੀਤਾ ਗਿਆ ਵਾ।
ਹਾਂਜੀ, ਹਾਂਜੀ।
ਕੀ ਮਾਮਲਾ ਕੀ ਸੀ ਇਹ?
ਮਾਮਲਾ ਵੇਖੋ ਕਿ ਸਾਡੇ ਕਾਮਰੇਡ ਦਰਬਾਰਾ ਸਿੰਘ ਜੀ ਵਲਟੋਹਾ, ਜੋ ਕਿ ਬੜੇ ਵਧੀਆ ਕਿਸਾਨ ਆਗੂ ਨੇ, ਸਾਡੇ ਨਾਲ ਨਸ਼ੇ ਦੇ ਵਿਰੁੱਧ ਵੀ ਉਹਨਾਂ ਬੜਾ ਸਾਥ ਦਿੱਤਾ ਹੈ। ਅੱਜ ਉਹਨਾਂ ਦੇ ਦਰਮਿਆਨ ਔਰ SHO Valtoha, ਉਹਨਾਂ ਦੇ ਵਿਚਕਾਰ ਜਿਹੜੀ ਆ ਤਲਖੀ ਹੋ ਗਈ ਔਰ ਉਹਦੇ ਕਰਕੇ ਸਾਨੂੰ ਮਜਬੂਰਨ ਧਰਨਾ ਲਾਉਣਾ ਪਿਆ ਕਿ ਜੇ ਸਾਡੇ ਨਾਲ ਮੋਹਤਬਰਾਂ ਦੇ ਨਾਲ ਥਾਣੇ ਦੇ ਵਿੱਚ ਇਹੋ ਜਿਹਾ ਵਰਤਾਓ ਕੀਤਾ ਜਾਊਗਾ, ਫਿਰ ਆਮ ਪਬਲਿਕ ਨੂੰ ਇਨਸਾਫ ਕਿੱਥੋਂ ਮਿਲੂਗਾ? ਇਸ ਕਰਕੇ ਅਸੀਂ ਇੱਥੇ ਧਰਨਾ ਦਿੱਤਾ ਔਰ ਪੁਲਿਸ ਨੇ ਆਪਣੀ ਜਿਹੜੀ ਆ SHO ਸਾਹਿਬ, ਉਹਨਾਂ ਆਪਣੀ ਗਲਤੀ ਮੰਨੀ ਕਿ ਜਿਹੜੀ ਮਿਸ ਅੰਡਰਸਟੈਂਡਿੰਗ ਹੋ ਗਈ ਆ, ਅੱਗੇ ਤੋਂ ਅਸੀਂ ਇਦਾਂ ਨਹੀਂ ਹੋਏਗਾ, ਅੱਗੇ ਤੋਂ ਤੁਹਾਡਾ ਜਿਹੜਾ ਬਣਦਾ ਮਾਨ ਸਨਮਾਨ ਵੀ ਦਿੱਤਾ ਜਾਊਗਾ ਔਰ ਤੁਹਾਡਾ ਸਹਿਯੋਗ ਵੀ ਕੀਤਾ ਜਾਊਗਾ ਔਰ ਤੁਹਾਡੇ ਤੋਂ ਸਹਿਯੋਗ ਲਿਆ ਵੀ ਜਾਊਗਾ। ਔਰ ਫਿਰ ਸਾਨੂੰ ਜਿਹੜਾ ਅਸੀਂ ਧਰਨਾ
ਹਾਂਜੀ ਕਾਮਰੇਡ ਜੀ, ਅੱਜ ਜਿਹੜਾ ਧਰਨਾ ਲਾਇਆ ਗਿਆ ਥਾਣੇ ਦੇ ਸਾਹਮਣੇ, ਕਿਸ ਮਸਲੇ ਨੂੰ ਲੈ ਕੇ ਲਾਇਆ ਗਿਆ ਜੀ?
ਇਹ ਨਾ, ਮਤਲਬ ਇੱਥੇ ਨਾ ਆਪਣੇ SHO ਸਾਹਿਬ ਨਾਲ ਮਤਲਬ ਗੱਲ ਕਰਨ ਆਏ ਸਾਂ ਵੀ ਇਸ ਤਰ੍ਹਾਂ ਮੁੰਡੇ ਨੂੰ ਆ ਤੇ ਕੁੱਟਿਆ ਗਿਆ ਵਾ ਅੰਗਰੇਜ਼ ਸਿੰਘ ਨੂੰ। ਪਰ ਉਹ ਜਦੋਂ SHO ਨੂੰ ਦੱਸਿਆ ਤੇ ਉਹ ਥੋੜੇ ਜਿਹੇ ਭੜਕ ਪਏ SHO ਸਾਹਿਬ, ਤੇ ਉੱਥੇ ਆ ਕੇ ਰੌਲਾ ਪੈ ਗਿਆ ਇਸ ਗੱਲ ਦਾ, ਕਿਉਂਕਿ ਉਹਨੂੰ ਪੁੱਛਿਆ ਸੀ ਵੀ ਪ੍ਰਾਈਵੇਟ ਬੰਦਾ ਇਹਨੂੰ ਕਿਉਂ ਲੈ ਕੇ ਗਿਆ। ਸਿਰਫ ਇੰਨੀ ਗੱਲ ਹੋਈ ਉਹਦੇ ਨਾਲ, ਹੋਰ ਕੋਈ ਗੱਲ ਨਹੀਂ ਹੋਈ। ਉਹਨੂੰ ਇਹ ਹੀ ਪੁੱਛਿਆ ਗਿਆ ਵੀ ਆਹ ਜਿਹੜੀ ਕੁਰਸੀ ਹੈ ਤੋਂ ਨਿਆਂ ਮੰਗਦੇ ਆ, ਤੂੰ ਕੀ ਨਿਆਂ ਦੇਣਾ ਚਾਹੁੰਦੀ ਹੈ? ਇਹ SHO ਸਾਹਿਬ ਨੂੰ ਪੁੱਛਿਆ ਗਿਆ। ਹੋਰ ਕੋਈ ਸਾਡੀ ਮਤਲਬ ਕੋਈ SHO ਨਾਲ ਕੋਈ ਸਾਡੀ ਦੁਸ਼ਮਣੀ ਥੋੜੀ ਹੈ।
ਕੀ ਅੱਗੋਂ ਪੁੱਠਾ ਸਿੱਧਾ ਬੋਲੇ ਤੁਹਾਨੂੰ?
ਸਤਿਕਾਰ ਕਰਦੇ ਆ ਉਸ ਕੁਰਸੀ ਦਾ।
ਅੱਗੋਂ ਪੁੱਠਾ ਸਿੱਧਾ ਬੋਲੇ ਤੁਹਾਨੂੰ?
ਇਹ ਪੁੱਠਾ ਸਿੱਧਾ ਬੋਲੇ, ਆਹ ਹੀ ਗੱਲ ਸੀ।
ਹੁਣ ਧਰਨਾ ਕਾਹ ਤੋਂ ਸਮਾਪਤ ਕੀਤਾ ਗਿਆ?
ਇਹ ਜਦੋਂ ਨਾ ਸੌਰੀ ਫੀਲ ਕਰ ਲਿਆ ਤੇ ਫਿਰ ਉਹਦੇ ਲਈ
ਠੀਕ। ਕਾਮਰੇਡ ਜੀ, ਇਹ ਜਿਹੜਾ ਧਰਨਾ ਦਿੱਤਾ ਗਿਆ, ਕਿਸ ਮਕਸਦ ਨੂੰ ਲੈ ਕੇ ਦਿੱਤਾ ਗਿਆ ਜੀ?
ਅੱਜ ਇੱਥੇ ਵੇਖੋ ਜੀ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਸਰਦਾਰ ਦਰਬਾਰਾ ਸਿੰਘ ਵਲਟੋਹਾ, ਇਹ ਕਿਸੇ ਕੇਸ ਦੇ ਸੰਬੰਧ ਵਿੱਚ ਥਾਣਾ ਵਲਟੋਹਾ SHO ਸਾਹਿਬ ਨੂੰ ਮਿਲਣ ਆਏ ਸੀ।
ਹਾਂਜੀ।
ਉੱਥੇ ਗੱਲਬਾਤ ਕਰਦਿਆਂ ਚਲੋ ਮਾਹੌਲ ਥੋੜ੍ਹਾ ਤਲਖੀ ਵਾਲਾ ਹੋ ਗਿਆ। ਐਸਐਚਓ ਸਾਹਿਬ ਵੱਲੋਂ ਜਿਹੜਾ ਹੈਗਾ ਬਹੁਤ ਗਲਤ ਇਹਨਾਂ ਨੂੰ ਬੋਲਿਆ ਗਿਆ ਕਿ ਇੱਥੇ ਵੀ ਤੁਹਾਡਾ ਕੰਮ ਨਹੀਂ ਇੱਥੇ ਥਾਣੇ ਆਉਣ ਦਾ, ਜਾਂ ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢੋ ਜਾਂ ਹਵਾਲਾਤ ਵਿੱਚ ਦੇ ਦਿਓ। ਇਹੋ ਜਿਹਾ ਜਿਹੜਾ ਮਿਸਬਿਹੇਵ ਇਹਨਾਂ ਆਗੂਆਂ ਨਾਲ ਕੋਈ ਚਾਰ ਪੰਜ ਸਾਥੀ ਹੋਰ ਵੀ ਮੋਤਬਰ ਪਿੰਡ ਦੇ ਆਏ ਸੀ, ਉਹਨਾਂ ਕੀਤਾ ਗਿਆ। ਉਹਦੇ ਵਿਰੋਧ ਦੇ ਵਿੱਚ ਸਿਰ ਹੈਗਾ ਆ ਯੂਨੀਅਨ ਵੱਲੋਂ, ਪਿੰਡ ਵੱਲੋਂ ਜਾਂ ਲਾਗੇ ਬੰਨੇ ਸਾਰੇ ਸਹਿਯੋਗੀਆਂ ਦੀ ਮਦਦ ਨਾਲ ਇੱਥੇ ਥਾਣੇ ਮੂਹਰੇ ਇੱਕ ਧਰਨਾ ਲਗਾਇਆ ਗਿਆ, ਤਾਂ ਜੋ ਅੱਗੇ ਤੋਂ ਵੀ ਜਿਹੜਾ ਕੋਈ ਵੀ ਇੱਥੇ ਥਾਣੇ ਆਵੇ, ਆਮ ਲੋਕਾਂ ਨੇ ਆਉਣਾ ਇੱਥੇ ਆਪਦੇ ਕੰਮਾਂ ਨੂੰ, ਇਹਨਾਂ ਮੋਹਤਬਰਾਂ ਜਾਂ ਆਗੂਆਂ ਨੂੰ ਨਾਲ ਲੈ ਕੇ ਆਉਣਾ, ਤਾਂ ਕਿ ਇਹਨਾਂ ਨਾਲ ਕੋਈ ਜੇ ਆਗੂਆਂ ਨਾਲ ਦੁਰਵਿਵਹਾਰ ਹੋਊਗਾ ਤੇ ਆਮ ਬੰਦੇ ਦੀ ਇੱਥੇ ਬਿਲਕੁਲ ਕੋਈ ਸੁਣਵਾਈ ਨਹੀਂ ਹੋਊਗੀ, ਕਿਉਂਕਿ ਅਜੇ ਆਗੂਆਂ ਨਾਲ ਦੁਰਵਿਵਹਾਰ ਇੱਦਾਂ ਦਾ ਰਹੇਗਾ।
ਕੀ ਵਿਸ਼ਵਾਸ ਦਵਾਇਆ ਗਿਆ ਐਸਐਚਓ ਸਾਹਿਬ?
ਐਸਐਚਓ ਸਾਹਿਬ ਵੱਲੋਂ ਵਿਸ਼ਵਾਸ ਦਵਾਇਆ ਗਿਆ ਕਿ ਹਰ ਆਗੂ ਦੀ ਜਾਂ ਕੋਈ ਆਮ ਬੰਦਾ ਵੀ ਆਉਂਦਾ, ਉਹਦੀ ਪੂਰੀ ਸੁਣਵਾਈ ਹੋਏਗੀ। ਕਿਸੇ ਨਾਲ ਇਹੋ ਜਿਹਾ ਮਿਸਬਿਹੇਵ, ਚਲੋ ਹੀਟ ਆਫ the moment ਜਿਹੜਾ ਕੋਈ ਹੋ ਗਿਆ ਆ, ਇੱਧਰੋਂ ਹੋ ਗਿਆ ਜਾਂ ਉੱਧਰੋਂ, ਉਹ ਸੌਰਟ ਆਊਟ ਕਰ ਲਿਆ ਗਿਆ ਆਪਸੀ ਸਹਿਮਤੀ ਨਾਲ। ਚਲੋ ਗਿਲਾ ਸ਼ਿਕਵਾ ਜਿਹੜਾ ਵੀ ਕੋਈ ਦੂਰ ਕਰ ਲਿਆ ਗਿਆ ਤੇ ਅੱਗੇ ਤੋਂ ਕੋਈ ਵੀ ਇਹੋ ਜਿਹੀ ਜਿਹੜੀ ਘਟਨਾ ਉਹ ਨਹੀਂ ਆਏਗੀ। ਹਰ ਆਉਣ ਜਾਣ ਵਾਲੇ ਆਗੂ ਨੂੰ ਪੂਰਾ ਮਾਨ ਸਨਮਾਨ ਮਿਲੇਗਾ।
ਜੀ ਕਾਮਰੇਡ ਜੀ, ਅੱਜ ਜਿਹੜਾ ਜਥੇਬੰਦੀ ਵੱਲੋਂ ਧਰਨਾ ਲਾਇਆ ਗਿਆ, ਕਿਹੜੇ ਮਕਸਦ ਨੂੰ ਲੈ ਕੇ ਲਾਇਆ ਗਿਆ ਜੀ?
ਮੈਂ ਪਹਿਲੋਂ ਵਧਾਈ ਦੇ ਪਾਤਰ ਆ, ਮੇਰੇ ਵੀਰ ਪੱਤਰਕਾਰ ਆਏ ਆ, ਜਿਨ੍ਹਾਂ ਨੇ ਸਰਕਾਰ ਤੱਕ ਗੱਲ ਪਹੁੰਚਾਉਣੀ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਮੀਤ ਪ੍ਰਧਾਨ ਦਲੇਰ ਸਿੰਘ ਰਾਜੋਕੇ। ਇਹ ਸਾਨੂੰ ਐਮਰਜੈਂਸੀ ਜਿਹੜਾ ਧਰਨਾ ਹੈ ਲਾਉਣਾ ਕਿਉਂ ਪੈ ਗਿਆ? ਸਰਦਾਰ ਦਰਬਾਰਾ ਸਿੰਘ ਦਾ ਮਸਲਾ ਸੀ, ਇਹ ਆਏ ਸੀ ਐਸਐਚਓ ਸਾਹਿਬ, ਇਹ ਸਾਡੀ ਭੈਣ ਹੀ ਲੱਗਦੀ ਆ, ਭੈਣ ਹੀ ਕਹਾਂਗੇ ਜਦੋਂ ਸਾਡੀ ਭੈਣ ਹੀ ਆ ਐਸਐਚਓ। ਇਹਨਾਂ ਦੇ ਕੋਈ ਆਪਸ ਵਿੱਚ ਤਲਖੀ ਹੋਈ ਆ ਮਾੜੀ ਜਿਹੀ, ਉਧਰ ਉਧਰ ਹੀ ਗੱਲਬਾਤ ਹੋ ਗਈ ਇਹਨਾਂ ਦੀ। ਉਹਦੇ ਦੇ ਰੰਜਿਸ਼ ਦੇ ਵਿੱਚ ਆਣ ਕੇ ਜਿਹੜਾ ਧਰਨਾ ਸਾਨੂੰ ਲਾਉਣਾ ਪੈ ਗਿਆ। ਧਰਨਾ ਲਾਇਆ ਏ, ਸੜਕ ਬੰਦ ਕੀਤੀ, ਸਾਰਾ ਕੁਝ ਕੀਤਾ ਏ। ਹੁਣ ਉਹਨਾਂ ਨੇ ਸਾਨੂੰ ਅੰਦਰ ਸੱਦਿਆ ਏ, ਸੱਦ ਕੇ ਸਾਡੀ ਗੱਲਬਾਤ ਚੱਲੀ ਟੇਬਲ ਤੇ, ਉਹਨਾਂ ਨੇ ਸੌਰੀ ਫੀਲ ਕੀਤੀ ਆ ਤੇ ਉਹਦੇ ਕਰਕੇ ਫਿਰ ਉਹਨਾਂ ਵਿਸ਼ਵਾਸ ਦਵਾਇਆ ਤੇ ਫਿਰ ਜਿਹੜਾ ਧਰਨਾ ਜਿਹੜਾ ਅਸੀਂ ਇਹ ਸਮਾਪਤ ਕਰਤਾ।
ਤੇ ਜਿਹੜੀ ਕੁੱਟਮਾਰ ਹੋਈ, ਉਹਦਾ ਕੋਈ ਅਜੇ ਮੁੱਦਾ ਹੋਇਆ ਹੈ?
ਕੁੱਟਮਾਰ ਦੇ ਵਿੱਚ ਉਹਨਾਂ ਨੂੰ ਇਹ ਗੱਲ ਕਹੀ, ਉਹ ਆਂਹਦੇ ਸੀ ਕੁੱਟਮਾਰ ਸੰਗਲ, ਅਸੀਂ ਆਖਿਆ ਵੀ ਜੇ ਸੰਗਲ ਤੇ ਨਿਸ਼ਾਨ ਆ, ਉਹਨੂੰ ਕੁੱਟ ਹੋਈ ਆ, ਉਹ ਕਿੰਨੇ, ਉਹ ਸਾਡਾ ਪ੍ਰਾਈਵੇਟ ਬੰਦਾ ਏ, ਉਹ ਜ਼ਿੰਮੇਵਾਰ ਉਹ ਬਣਦਾ ਏ। ਉਹ ਵਾਕਈ ਉਸ ਗੱਲ ਤੇ ਉਹਨੂੰ ਮਾੜੀ ਜਿਹੀ ਬਾਂਹ ਤੇ ਝਰੀਟ ਆਈ ਆ, ਕੁੱਟਿਆ ਏ, ਉਹ ਸੱਚ ਆ।
ਤੇ ਉਹ ਵਿਸ਼ਵਾਸ ਦਵਾਇਆ ਗਿਆ ਕੋਈ ਕਾਰਵਾਈ ਦਾ?
ਵਿਸ਼ਵਾਸ ਦਵਾਇਆ ਗਿਆ ਵੀ ਜੋ ਕੋਈ ਬਣਦੀ ਕਾਰਵਾਈ ਕਰਾਂਗੇ।
ਜੀ ਮੈਮ, ਜਿਹੜਾ ਧਰਨਾ ਲੱਗਾ ਸੀਗਾ ਥਾਣੇ ਤੇ ਕਿ ਇੱਕ ਨੌਜਵਾਨ ਦੇ ਜਿਹਦਾ ਪਰਚਾ ਦਰਜ ਹੋਇਆ, ਉਹਦੀ ਕੁੱਟਮਾਰ ਕੀਤੀ ਗਈ, ਉਹਦੀ ਹਾਲਤ ਗੰਭੀਰ ਆ, ਤੇ ਕੀ ਮਾਮਲਾ ਕੀ ਸੀ, ਕਿਉਂ ਮੋਹਤਬਰਾਂ ਨੂੰ ਉਲਟਾ ਸਿੱਧਾ ਬੋਲਿਆ ਗਿਆ?
ਇਹਦੇ ਵਿੱਚ ਜੀ ਮੇਨ ਇਹੀ ਸੀ ਕਿ ਆਪਣੇ ਵਲਟੋਹੇ ਵਿੱਚ ਕਾਫੀ ਹੈਵੀ ਮਾਤਰਾ ਵਿੱਚ ਜਿਹੜਾ ਕੰਮ ਚੱਲ ਰਿਹਾ ਸੀ ਐਕਸਾਈਜ਼ ਦਾ, ਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਪੂਰੀ ਮੁਸਤੈਦੀ ਨਾਲ ਡਿਊਟੀ ਕਰ ਰਹੇ ਹਾਂ, ਤੇ ਜਿਹਦੇ ਵਿੱਚ ਸਾਡੇ ਕੋਲ 620 ਲੀਟਰ ਲਾਹਣ, 35 ਬੋਤਲਾਂ ਸ਼ਰਾਬ ਤੇ ਚਾਲੂ ਭੱਠੀ ਤੇ ਇਲੈਕਟ੍ਰਿਕ ਕੁੰਡੀ ਕਨੈਕਸ਼ਨ ਵੀ ਬਰਾਮਦ ਹੋਇਆ, ਜਿਹਦੇ ਅਗੇਂਸਟ ਅਸੀਂ ਪਰਚਾ ਦਿੱਤਾ ਜੀ। ਜਿਹੜੇ ਬੰਦੇ ਤੇ ਪਰਚਾ ਦਿੱਤਾ ਗਿਆ, ਉਹ ਫਿਜ਼ੀਕਲੀ ਥੋੜ੍ਹਾ ਜਿਹਾ ਅਨਫਿਟ ਸੀਗਾ, ਜਿਹਦੇ ਕਰਕੇ ਉਹਨੂੰ ਚਲੋ ਕੋਰਟ ਵੱਲੋਂ ਵੀ ਰਿਲੀਜ਼ ਕਰ ਦਿੱਤਾ ਗਿਆ। ਤਾਂ ਇਹੀ ਸੀ। ਤਾਂ ਕਾਮਰੇਡ ਸਾਹਿਬ ਵੱਲੋਂ ਇਹਦੇ ਵਿੱਚ ਐਲੀਗੇਸ਼ਨ ਲਾਇਆ ਸੀ ਕਿ ਉਹਦੀ ਕੁੱਟਮਾਰ ਹੋਈ ਆ, ਤਾਂ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਇਦਾਂ ਦੀ ਬਿਲਕੁਲ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਉਹ ਫਿਜ਼ੀਕਲੀ ਥੋੜ੍ਹਾ ਜਿਹਾ ਅਨਫਿਟ ਸੀਗਾ, ਤਾਂ ਅਸੀਂ ਉਹਨੂੰ ਮਾਰ ਕੁੱਟ ਕਰਕੇ ਕੀ ਲੈਣਾ ਸੀ, ਕਿਉਂਕਿ ਉਹਦੇ ਤੇ ਪਰਚਾ ਦਰਜ ਹੋ ਚੁੱਕਿਆ ਸੀ।
ਹੁਣ ਜਿਹੜਾ ਧਰਨਾ ਸਮਾਪਤ ਹੋ ਗਿਆ ਜੀ?
ਹਾਂਜੀ, ਬਿਲਕੁਲ ਜੀ, ਧਰਨਾ ਸਮਾਪਤ ਹੋ ਗਿਆ। ਜੋ ਮਿਸਅੰਡਰਸਟੈਂਡਿੰਗ ਸੀ ਉਹ ਕਲੀਅਰ ਕੀਤੀ ਗਈ ਆ ਤੇ ਇਹ ਕਾਮਰੇਡ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਨੂੰ ਕਿਹਾ ਗਿਆ ਕਿ ਸਾਡਾ ਬਿਲਕੁਲ ਸਹਿਯੋਗ ਦਿਓ ਤਾਂ ਕਿ ਇਲੈਕਸ਼ਨ ਜਿਹੜੇ ਅਮਨ ਅਮਾਨ ਨਾਲ ਕਰਵਾਏ ਜਾ ਸਕਣ।
ਠੀਕ ਹੈ।